ਤੂੰ ਨਾ ਫਿਕਰ ਨਾ ਕਰ, ਮੈਂ ਸਾਰਾ ਕੁਝ ਤੈਨੂੰ ਦੱਸ ਦੂੰਗਾ।
ਲਵਲੀ ਪੁੱਤ, ਆਖਰੀ ਵਾਰੀ ਉਹ ਵੇਖ ਲਈ ਹੁਣ।
ਦੀਦੀ ਵੇਖ ਲਓ, ਤੁਸੀਂ ਉਦੋਂ ਕਹਿੰਦੇ ਤੂੰ ਮੇਰੀ ਭੈਣਾਂ ਵਰਗੀ ਆ, ਫਿਰ ਤੁਸੀਂ ਇਦਾਂ ਕਿਉਂ ਕਰਨ ਦੇ ਆ? ਮੇਰੇ
ਵੀਰ ਜੀ ਵੀ ਸੱਚੀ ਇੰਨਾ ਸਾਥ ਦਿੰਦੇ ਆ ਨਾ ਮੇਰਾ, ਕੋਈ ਵੀਰ ਇੰਨਾ ਨਹੀਂ ਆਪਣੀ ਭੈਣ ਦਾ ਕਰਦਾ।
ਲਓ ਮੰਮੀ, ਆ ਤੁਹਾਡੀ ਕੁੜੀ ਦੀ ਗੱਡੀ। ਵੇਖਣ ਵਾਲਿਆਂ ਤੇ ਝੱਟ ਕਹਿ ਦੇਣਾ ਵੀ ਗੱਡੀ ਦਿੱਤੀ ਆ।
ਹਾਂਜੀ।
ਪਰ ਦਿੱਤੀ ਕਿਹੜੇ ਹਿਸਾਬ ਨਾਲ ਇਹ ਤੇ ਸਾਨੂੰ ਪਤਾ ਨਾ।
ਨਹੀਂ, ਜਿੰਨੀ ਬੇਇੱਜ਼ਤੀ ਤੂੰ ਮੇਰੀ ਕਰਵਾਈ ਆ ਨਾ, ਕਦੀ ਮੇਰੀ ਇੰਨੀ ਬੇਇੱਜ਼ਤੀ ਨਹੀਂ ਹੋਈ।
ਰੁਪਿੰਦਰ।
ਚੱਲ ਬਾਹਰ ਸਾਡੇ ਨਾਲ ਉੱਥੇ ਬਾਹਰ।
ਭੋਗ ਤੋਂ ਬਾਅਦ ਆ ਨਾ ਦੂਜੇ ਦਿਨ ਹੀ ਟਿਕਟ ਕਰਾ ਦਿੰਨੇ ਆ, ਤਾਂ ਤੂੰ ਮਹੀਨਾ ਦਸ ਦਿਨ ਰਹਿ ਉੱਥੇ।
ਇੰਨਾ ਹੀ ਕੰਮ ਤੁਸੀਂ ਮਾੜਾ ਕੀਤਾ ਵਾ, ਇੱਕ ਦਾਜ ਮਗਰ ਲੱਗ ਕੇ ਤੇ ਕੁੜੀ ਦਾ ਤੁਸੀਂ ਵਿਚਾਰੀ ਦਾ ਕਤਲ ਕੀਤਾ ਤੁਸੀਂ।
ਇਦਾਂ ਦੀਆਂ ਗੱਲਾਂ ਕਰਨੀਆਂ ਨਾ, ਅਸੀਂ ਚੱਲੇ ਆ, ਫਿਰ ਕੋਰਟ ਕਚਹਿਰੀਆਂ ਵਿੱਚ ਹੀ ਮਿਲਾਂਗੇ।
ਸਮਝ ਨਹੀਂ ਲੱਗਣ ਦੀ ਕਿ ਕੀ ਕਰਾਂ। ਦਿਨ ਚੜ੍ਹਦਾ ਵਾ, ਡੁੱਬ ਜਾਂਦਾ ਵਾ, ਇੱਦਾਂ ਸੋਚਾਂ 'ਚ ਹੀ ਲੰਘ ਜਾਂਦਾ ਸਾਰਾ ਦਿਨ। ਇੱਕ ਤੇ ਮੇਰਾ ਦਿਲ ਕਰਨ ਡਿਆ ਵਾ ਵੀ ਨੌਕਰੀ ਛੱਡਦਾ। ਹੁਣ ਉੱਥੇ ਜਿਹੜੇ ਮੁੰਡੇ ਆ ਉਹ ਵੀ ਸਾਰੇ ਲਾਗੇ ਲਾਗੇ ਪਿੰਡਾਂ ਦੇ ਆ। ਉਹਨਾਂ ਨੂੰ ਕਿਹੜਾ ਪਤਾ ਨਾ ਲੱਗਾ ਹੋਊਗਾ ਵੀ ਇਹਨਾਂ ਨੇ ਆਪਣੀ ਨੂੰਹ ਨਾਲ ਕੀ ਕੀਤਾ ਵਾ। ਜੇ ਹੁਣ ਮੈਂ ਡਿਊਟੀ 'ਤੇ ਚਲ ਗਿਆ, ਉੱਥੇ ਵੀ ਮਿਹਣੇ ਵੱਜਣੇ ਆ। ਉਹਨਾਂ ਨੇ ਗੱਲ ਗੱਲ 'ਤੇ ਇਹੋ ਕਿਹਾ ਕਰਨਾ ਵਾ ਕਿ ਤੁਸੀਂ ਇੱਦਾਂ ਕੀਤਾ ਸੀ, ਤੁਹਾਡੇ ਘਰ ਗੱਡੀ ਸੀ, ਤੁਸੀਂ ਕਿਉਂ ਗੱਡੀ ਮੰਗੀ ਉਹਦੇ ਕੋਲ? ਗੱਲ ਤੇ ਨਹੀਂ ਗਾ ਛੁਪੀ ਰਹਿਣੀ। ਪਰ ਇੱਕ ਗੱਲ ਵਾ, ਗੱਡੀ ਚੰਗੀ ਭਲੀ ਘਰ ਹੈਗੀ ਸੀ। ਸਾਡੀ ਮਾਂ ਨੇ ਨਾ ਘਰ ਦਾ ਮੂੰਹ ਦੂਜੇ ਬੰਨੇ ਕਰਤਾ ਵਾ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਅਜੇ ਤਾਂ ਮੈਂ ਬਾਹਰ ਨਹੀਂ ਨਿਕਲਦਾ, ਜਿੱਦਣ ਬਾਹਰ ਅੰਦਰ ਨਿਕਲਿਆ ਉੱਦਣ ਵੀ ਗੱਲਾਂ ਹੋਣੀਆਂ। ਇਹ ਤੋਂ ਬਿਹਤਰ ਇਹ ਆ ਵੀ ਨੌਕਰੀ ਛੱਡਦਾ, ਕਿਸੇ ਪਾਸੇ ਢੋਈ ਨਹੀਂ ਗਾ ਹੋਣੀ। ਹੁਣ ਜੇ ਮੈਂ ਪਰਿਵਾਰ 'ਚ ਬਹਿਨਾ ਵਾਂ ਤੇ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੇ ਆ, ਤੇਰਾ ਇਹ ਵਿਆਹ ਕਰ ਦੇਣਾ ਵਾ, ਸੌਖੇ ਘਰ ਦੀ ਲਿਆਵਾਂਗੇ, ਇਹ ਤੇ ਕਹੀ ਜਾਂਦੇ ਆ। ਤੇ ਪਰ ਨੱਕ ਕਿੱਥੇ ਦੇਣਾ ਮੁੜ ਕੇ, ਲੋਕਾਂ ਨੇ ਵੀ ਗੱਲਾਂ ਕਰਨੀਆਂ ਹੀ ਆ। ਜਾਂ ਤੇ ਉਹਦੀਆਂ ਯਾਦਾਂ ਦੇ ਆਸਰੇ ਤੇ ਜਾਂ ਉਹਦੀਆਂ ਚੀਜ਼ਾਂ ਦੇ ਆਸਰੇ ਇੱਦਾਂ ਹੀ ਜ਼ਿੰਦਗੀ ਕੱਢਣੀ ਪੈਣੀ ਹੈ। ਜੇ ਘਰ ਦੇ ਕਹਿਣ ਵਿਆਹ, ਉਹ ਤਾਂ ਨਹੀਂ ਗਾ ਮੈਂ ਕਰਾਉਣਾ। ਫੋਨ ਇੱਥੇ ਰੱਖਿਆ ਸੀ। ਉਦੋਂ ਤਾਂ ਮੈਂ ਇੱਥੇ ਰੱਖਿਆ ਸੀ, ਕਿੱਥੇ ਚਲ ਗਿਆ ਫੋਨ? ਮੈਂ ਬਾਰੀ 'ਚ ਵੇਖਾਂ ਭਲਾ।
ਕਿੱਥੇ ਚਲ ਗਿਆ ਫੋਨ? ਕਿੱਥੇ ਰੱਖਿਆ ਯਾਰ ਫੋਨ? ਆਹ ਦਰਾਜ 'ਚ ਹੀ ਪਿਆ ਸੀ ਉਦੋਂ, ਇਹਦੇ 'ਚ ਕਿਤੇ ਹੈ ਹੀ ਨਹੀਂ।
ਉਹ ਲਵਲੀ, ਕੀ ਲੱਭਣ ਡਿਆ ਵਾ?
ਕੁਛ ਨਹੀਂ ਡੈਡੀ ਜੀ, ਲੱਭਣਾ ਕੀ ਆ, ਸਮਾਨ ਜਿਹਾ ਰੱਖਿਆ ਸੀ ਇੱਕ ਤੇ ਉਹ ਵੇਖਣ ਡਿਆ ਸੀ ਤੇ ਉਹ ਲੱਭਣ ਨਹੀਂ ਡਿਆ, ਚੇਤਾ ਨਹੀਂ ਆਉਣ ਡਿਆ, ਪਤਾ ਨਹੀਂ ਕਿੱਥੇ ਰੱਖ ਬੈਠਾ।
ਅੱਛਾ ਅੱਛਾ। ਚੱਲ ਇਹ ਕੰਮ ਬਾਅਦ ਚ ਕਰ ਲਈ।
ਹਾਂਜੀ।
ਤੇ ਆ ਮੇਰਾ ਪੁੱਤ ਨਾ ਅਖੰਡ ਪਾਠ ਸਾਹਿਬ ਦਾ ਲਿਖਣਾ ਸਮਾਨ ਸਮੂਨ ਤੇ ਉਹ ਲਿਖ ਲਈਏ।
ਚਲੋ ਕੋਈ ਗੱਲ ਨਹੀਂ, ਲਿਖ ਲੈਂਦੇ।
ਚੱਲ ਆ ਜਾ ਫਿਰ ਮੇਰਾ ਪੁੱਤ, ਆ ਜਾ।
ਚਲੋ ਚਲੋ।
ਰਮਨ,
ਹਾਂਜੀ।
ਇੱਥੋਂ ਨਾ ਇੱਕ ਪੇਜ ਤੇ ਪੈਨ ਲੈ ਕੇ ਆਈ।
ਆ ਗਈ। ਆ ਲਓ।
ਬਹਿ ਜਾਓ ਇੱਥੇ, ਇੱਧਰ ਆ ਜਾ।
ਲੰਘ ਜਾ।
ਦੱਸੋ ਬਣਾਉਣਾ ਕੀ ਕੀ ਹੈ?
ਆ ਕਾਪੀ ਲੈ ਲਓ, ਇੱਥੇ ਰੱਖ ਕੀ ਲਿਖਣਾ ਵਾ।
ਡੈਡੀ ਜੀ, ਇੱਕ ਗੱਲ ਕਹਾਂ ਤੁਹਾਨੂੰ?
ਦੱਸੋ।
ਜੇ ਪਹਿਲਾਂ ਹੀ ਤੁਸੀਂ ਸੰਭਲ ਕੇ ਚੱਲਦੇ ਤੇ ਆਹ ਦਿਨ ਸਾਡੇ ਘਰ ਨਾ ਆਉਂਦਾ। ਹੁਣ ਜੋ ਤੁਸੀਂ ਸਮਾਨ ਲਿਖਦੇ ਫਿਰਨ ਡੇ ਜੇ ਭੋਗਾਂ ਦਾ, ਤੇ ਉਦੋਂ ਸੰਭਲ ਲੈਂਦੇ। ਤੇ ਇੱਕ ਗੱਲ ਹੋਰ ਜੀ, ਪੋਸਟਮਾਰਟਮ ਦੀ ਨਾ ਰਿਪੋਰਟ ਆਉਣ ਵਾਲੀ ਆ, ਹੋ ਸਕਦਾ ਜੇਲ੍ਹ 'ਚ ਜਾ ਕੇ ਖਾਣੀਆਂ ਪੈਣ ਰੋਟੀਆਂ। ਇਹ ਸਮਾਨ ਡੈਡੀ ਜੀ ਲਿਖਿਆ ਇੱਥੇ ਰਹਿ ਜਾਣਾ ਵਾ।
ਉਹ ਮੇਰੀ ਗੱਲ ਸੁਣ, ਜਿਹੜੀ ਰਿਪੋਰਟ ਦੀ ਤੂੰ ਗੱਲ ਕਰਨ ਡਿਆ ਨਾ, ਉਹ ਜੋ ਅਸੀਂ ਕਵਾਂਗੇ ਨਾ ਉਹੀ ਆਊਗੀ। ਉਹ ਸਾਰੀ ਗੱਲਬਾਤ ਹੋ ਗਈ ਉਹਨਾਂ ਨਾਲ। ਸੁਣ,
ਨਾਲੇ ਐਵੇਂ ਨਾ ਗੱਲਾਂ ਕਰੀ ਜਾ ਤੂੰ, ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ। ਜੇਲ੍ਹ ਦੀਆਂ ਕਿੱਦਾਂ ਖਾਣੀਆਂ ਪੈਣਗੀਆਂ? ਬੋਕਰ ਪਈਆਂ ਦਾ ਦਿੱਤਾ ਵਾ ਹੀ, ਐਦਾਂ ਦੀ ਕੋਈ ਗੱਲ ਨਹੀਂ ਗੀ ਹੁੰਦੀ।
ਐਵੇਂ ਡਰੀ ਜਾਂਦਾ।
ਡਰਨਾ ਕਿਹੜੀ ਗੱਲੋਂ ਆ? ਤੁਸੀਂ ਲਿਖੋ ਸਮਾਨ।
ਮੰਮੀ, ਤੁਸੀਂ ਤੇ ਕਹਿਣ ਡੇ ਪੈਸੇ ਦੇ ਦਿੱਤੇ ਆ, ਦੋ ਤਿੰਨ ਲੱਖ ਰੁਪਈਆ ਤੁਸੀਂ ਦੇ ਦਿੱਤਾ ਵਾ ਤੇ ਦੋ ਤਿੰਨ ਹੋਰ ਚੱਲ ਜਾਣਾ ਵਾ, ਠੀਕ ਆ? ਤੇ ਇੰਨੇ ਦੀ ਗੱਡੀ ਆ ਜਾਣੀ। ਗੱਡੀ ਦੀ ਤਾਂ ਗਈ ਨਾ ਤੁਹਾਨੂੰ ਵੀ ਸਾਨੂੰ ਗੱਡੀ ਚਾਹੀਦੀ ਆ।
ਤੇ ਜੇ ਉਹ ਪਹਿਲੋਂ ਸਾਨੂੰ ਦੇ ਦਿੰਦੇ ਗੱਡੀ ਤੇ ਇੱਥੋਂ ਤੱਕ ਨਾ ਹੀ ਨੌਬਤ ਆਉਂਦੀ।
ਉਹ ਡੈਡੀ ਜੀ,
ਤੂੰ ਫਿਕਰ ਨਾ ਕਰ, ਜਿੱਥੇ ਹੁਣ ਤੇਰਾ ਰਿਸ਼ਤਾ ਕਰੂੰਗੇ ਨਾ, ਗੱਡੀ ਵਾਲੇ ਥਾਂ ਹੀ ਕਰੂੰਗੀ, ਵੇਖ ਲਵੀਂ ਤੂੰ।
ਉਹ ਮੰਮੀ ਜੀ, ਮੇਰੀ ਸੁਣੋ ਗੱਲ, ਮੈਂ ਨੀਗਾ ਵਿਆਹ ਕਰਾਉਣਾ ਦੂਜਾ, ਠੀਕ ਆ ਨਾ? ਤੁਹਾਨੂੰ ਸਾਰੇ ਟੱਬਰ ਨੂੰ ਆਦਤ ਵਾ ਗੱਲਾਂ ਸੁਣਨ ਦੀ ਲੋਕਾਂ ਦੀ। ਮੰਮੀ, ਮੈਂ ਤੇ ਗੇਟੋਂ ਬਾਹਰ ਨਹੀਂ ਜਾਣ ਡਿਆ ਕਿ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਵਾਂ।
ਹੈਂ, ਤੁਹਾਨੂੰ ਰਿਸ਼ਤਿਆਂ ਦੀ ਨਾ ਅਹਿਮੀਅਤ ਭੁੱਲਦੀ ਜਾਣ ਡਈ ਆ। ਇੱਕ ਤੁਸੀਂ ਮੇਰਾ ਘਰ ਖਰਾਬ ਕੀਤਾ, ਇੱਕ ਤੁਸੀਂ ਸੰਦੀਪ ਦਾ ਕੀਤਾ। ਜਿੱਦਾਂ ਤੁਸੀਂ ਛੱਡਣ ਗਏ ਸੀ, ਇਹਦੀ ਸੱਸ ਦੇ ਪੈਰੀ ਪੈਂਦੇ ਵੀ ਅਸੀਂ ਕੁੜੀ ਇੱਥੇ ਛੱਡ ਕੇ ਜਾਣੀ ਆ। ਤੁਸੀਂ ਬੁਰਾ ਭਲਾ ਬੋਲਿਆ ਹੋਣਾ ਉਹਨੂੰ ਤੇ ਉਹਨਾਂ ਨੇ ਵੀ ਬੋਲਿਆ ਫਿਰ ਗਾੜੀਆਂ।
ਹੋਰ ਨਹੀਂ ਕੁਝ, ਹੁਣ ਤੂੰ ਮੇਰੇ ਵੱਲ ਤੁਰ ਪਾ। ਗਲਤੀ ਉਹਨਾਂ ਦੀ ਹੀ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਕਿ ਸਾਨੂੰ ਮਾਫੀ ਮੰਗਣੀ ਚਾਹੀਦੀ? ਅਸੀਂ ਤੇ ਫਿਰ ਵੀ ਚਲੀ ਗਏ ਸੀ ਉੱਥੇ।
ਉਹ ਸੰਦੀਪ, ਤੂੰ ਤੇ ਇੱਥੇ ਆ ਜਦੋਂ ਦਾ ਵਿਆਹ ਹੋਇਆ ਵਾ, ਉਹਨਾਂ ਨੇ ਕਾਹਦੀ ਮਾਫੀ ਮੰਗਣੀ?
ਤੇ ਉਹਨਾਂ ਦੀ ਤੇ ਉਹਨਾਂ ਦੀ ਸਹਿਮਤੀ ਨਾਲ ਹੀ ਰਹਿਣ ਦੀ ਇੱਥੇ। ਮੈਂ ਪਹਿਲਾਂ ਗੱਲ ਕੀਤੀ ਸੀ ਨਾ ਉਹਨਾਂ ਨਾਲ, ਉਦੋਂ ਤਾਂ ਸੱਸ ਕਹਿੰਦੀ ਕੋਈ ਗੱਲ ਨਹੀਂ, ਇੱਥੇ ਰਹਿ ਪਾ ਜਿੰਨੇ ਦਿਨ ਰਹਿਣਾ ਵਾ।
ਅਜੇ ਤੇ ਸੰਦੀਪ ਤੁਰਦੀਆਂ ਵਾ, ਕੱਲ ਨੂੰ ਬੁਢਾਪਾ ਵੀ ਆਉਣਾ ਵਾ ਤੇਰੇ ਤੇ। ਜਿੱਦਾਂ ਮੇਰਾ ਦੂਜਾ ਵਿਆਹ ਕਰਨ ਦੇ ਆ ਨਾ, ਇਦਾਂ ਹੀ ਤੇਰਾ ਕਰ ਦੇਣਗੇ। ਫਿਰ ਸਹੁਰਿਆਂ ਕੋਈ ਗੱਲਾਂ ਸੁਣੀ ਤੇ ਲੋਕਾਂ ਕੋ ਵੀ ਸੁਣੀ।
ਉਹ ਮੈਂ ਦੂਜਾ ਵਿਆਹ ਨਹੀਂਗਾ ਕਰਾਉਣਾ, ਜਦੋਂ ਬੁਢਾਪਾ ਆਊਗਾ ਨਾ ਉਦੋਂ ਵੇਖੀ ਜਾਊਗੀ।
ਐਦਾਂ ਹੀ ਤੇ ਮੈਂ ਇਹਨਾਂ ਨੂੰ ਕਹਿਣ ਡਿਆ ਵਾਂ ਵੀ ਮੈਂ ਨਹੀਂ ਦੂਜਾ ਵਿਆਹ ਕਰਾਉਣਾ।
ਜਿਹੜਾ ਕੰਮ ਕਰਨ ਆਏ ਜੇ ਨਾ, ਉਹ ਕੰਮ ਕਰ ਲਓ ਪਹਿਲਾਂ, ਕਿ ਆਪਣੀਆਂ ਹੀ ਸਲਾਹਾਂ ਦੇਈ ਜਾਣੀਆਂ ਵਾ?
ਤੇ ਕਰੋ, ਲਿਖੋ ਜੋ ਤੁਹਾਡਾ ਜੀ ਕਰਦਾ ਵਾ।
ਜੀ ਕਰਦੇ ਦਾ ਕੀ ਮਤਲਬ ਹੋਇਆ ਭਲਾ?
ਇਸੇ ਗ-
ਉਹ ਮੰਮੀ ਘਰ ਵਿਆਹ ਦਿੱਤਾ ਵਾ, ਜਿਹੜਾ ਤੁਸੀਂ ਸਲਾਹਾਂ ਲੈਣ ਦੇ ਜੇ ਇੱਕ ਦੂਜੇ ਦੀਆਂ ਵੀ ਕੀ ਲਿਖਣਾ ਇੱਥੇ।
ਤੇ ਜਿਹੜੇ ਚਾਰ ਜਾਣੇ ਆਉਣੇ ਆ, ਰੋਟੀ ਪਾਣੀ ਤਾਂ ਉਹਨਾਂ ਨੂੰ ਖਵਾਲਣਾ ਕਿ ਨਹੀਂ? ਐਦਾਂ ਹੀ ਖਿਲਾ ਦਈਏ?
ਮੈਨੂੰ ਇਹ ਗੱਲ ਦਾ ਨਹੀਂਗਾ ਪਤਾ, ਜੋ ਤੁਹਾਡਾ ਜੀ ਕਰਦਾ ਵਾ ਨਾ ਉਹ ਲਿਖੋ।
ਮਰਜ਼ੀਆਂ ਕਰਦਾ ਆਪਣੀਆਂ। ਮਾਂ ਪਿਓ ਦੀ ਗੱਲ ਨਾ ਤੂੰ ਪਹਿਲਾਂ ਸੁਣੀ ਸੀ ਤੇ ਨਾ ਹੁਣ ਸੁਣ ਡਿਆ ਵਾ।
ਉਹ ਮਾਤਾ, ਤੇਰੀਆਂ ਗੱਲਾਂ ਸੁਣਦਾ ਹੀ ਆਇਆ ਵਾਂ ਤੇ ਇੱਥੋਂ ਤੱਕ ਪਹੁੰਚ ਗਿਆ ਵਾਂ। ਹੁਣ ਤੁਸੀਂ ਕਰੋ ਆਪਣੀਆਂ ਮਰਜ਼ੀਆਂ ਤੇ ਮੈਂ ਕਰਨੀਆਂ ਆਪਣੀਆਂ।
ਬਸ ਵੇਖਾਂ ਕਿੱਦਾਂ ਇਹਦੀ ਜ਼ਬਾਨ ਚੱਲਣ ਡੈ ਪਈ ਆ।
ਉਹ ਮੈਂ ਤਾਂ ਸੋਚਿਆ ਸੀ ਵੀ ਚੱਲ ਇਹਦੀ ਸਲਾਹ ਲੈਂਦੇ ਆ, ਫਿਰ ਕਹੂਗਾ ਵੀ ਮੇਰੀ ਤੁਸੀਂ ਸਲਾਹ ਨਹੀਂ ਲਈ, ਤੇ ਨਾਲੇ ਇਕੱਲਾ ਬੈਠਾ ਝੂਰਦਾ ਰਹਿੰਦਾ ਵਾ।
ਚਲੋ ਕੋਈ ਗੱਲ ਨਹੀਂ, ਸਲਾਹ ਉਹਨੇ ਦੇਤੀ ਹੈ ਜਿਹੜੀ ਦੇਣੀ ਸੀ। ਬਣਾਉਣਾ ਕੀ ਆ? ਇੱਕ ਦਾਲ ਲਿਖ ਲਓ, ਇੱਕ ਚਣੇ ਲਿਖ ਲਓ ਥੋੜੇ ਜਿਹੇ।
ਮੰਮੀ, ਮੈਂ ਸਲਾਹ ਦਵਾਂ ਤੁਹਾਨੂੰ, ਜਿੰਨੇ ਵੀ ਘੱਟ ਜੀ ਆਉਣਗੇ ਨਾ ਓਨਾ ਵਧੀਆ ਵਾ। ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤੇ ਸਾਡੇ ਸਿਰ ਹੀ ਪੈਣੀ ਫਿਰ।
ਸੰਦੀਪ, ਇਸੇ ਗੱਲ ਦਾ ਤਾਂ ਮੈਨੂੰ ਡਰ ਵਾ। ਜਿੰਨੇ ਜੀ ਘੱਟ ਹੋਣਗੇ ਨਾ, ਉਹਨਾਂ ਤਮਾਸ਼ਾ ਘੱਟ ਲੱਗੂਗਾ। ਜੇ ਜੀ ਜ਼ਿਆਦਾ ਆ ਗਏ, ਸਾਡੀ ਬੇਇੱਜ਼ਤੀ ਹੋਣੀ ਆ ਥਾਂ ਥਾਂ।
ਮੰਮੀ, ਤੁਹਾਨੂੰ ਵੀ ਪਤਾ ਵਾ, ਫਿਰ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ।
ਤੁਸੀਂ ਇੱਕ ਕੰਮ ਕਰੋ ਹਾਂ।
ਹਾਂਜੀ, ਦੱਸੋ।
ਦੱਸਣਾ ਕੀ ਆ, ਮੁਖਤਿਆਰ ਨੂੰ ਫੋਨ ਕਰੋ। ਜੇ ਤਾਂ ਉਹਨਾਂ ਨੇ ਆਉਣਾ ਹੋਊਗਾ ਤਾਂ ਵੀ ਪਤਾ ਲੱਗ ਜੂਗਾ, ਉਹਦੀ ਬੋਲੀ ਤੋਂ ਹੀ ਪਤਾ ਲੱਗ ਜਾਣਾ ਵਾ। ਤੁਸੀਂ ਮਾੜਾ ਜਿਹਾ ਇਹ ਗੱਲ ਕਹਿ ਦਿਓ ਵੀ ਆਪ ਵੀ ਆਇਓ, ਉਹਨਾਂ ਨੂੰ ਵੀ ਨਾਲ ਲੈ ਕੇ ਆਇਓ। ਜੇ ਆਉਣਗੇ, ਉਹਨਾਂ ਦੀ ਧੀ ਨੂੰ ਨਾ ਸ਼ਾਂਤੀ ਮਿਲੂਗੀ। ਹੁਣ ਬਹਾਨੇ ਨਾਲ ਹੀ ਗੱਲ ਕਰਨੀ ਆ, ਸਿੱਧਾ ਤਾਂ ਅਸੀਂ ਕਹਿ ਨਹੀਂ ਸਕਦੇ।
ਉਹ ਚੱਲ ਕੋਈ ਨਹੀਂ, ਮੈਂ ਕਰਦਾ ਮੁਖਤਾਰ ਨਾਲ ਗੱਲ।
ਆਹੋ, ਭਲਾ ਨਾ ਗਾੜੀ ਕਾਰਵਾਈ ਕੋਈ ਕਰਨੀ ਕਿ ਨਹੀਂ ਕਰਨੀ। ਕਰੋ ਫੋਨ ਉਹਨੂੰ ਭਲਾ।
ਚੱਲ ਠੀਕ ਆ, ਮੈਂ ਕਰਦਾ ਫੋਨ।
ਹੈਲੋ।
ਹੋਰ ਮੁਖਤਾਰ ਸਿੰਘ ਜੀ, ਕੀ ਹਾਲ ਚਾਲ ਨੇ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਵਧੀਆ, ਪਰਿਵਾਰ ਦਾ ਸੁਣਾਓ।
ਠੀਕ ਆ ਭਾਜੀ।
ਉਹ ਮੈਂ ਨਾ ਮੁਖਤਾਰ ਸਿੰਘ ਨੂੰ ਫੋਨ ਕੀਤਾ ਸੀ, ਰੁਪਿੰਦਰ ਦਾ ਨਾ ਅਖੰਡ ਪਾਠ ਸਾਹਿਬ ਰੱਖਣਾ ਸੀ।
ਅੱਛਾ ਜੀ।
ਤੇ ਤੁਸੀਂ ਮੇਰਾ ਵੀਰ ਸਾਰਾ ਪਰਿਵਾਰ ਆਉਣਾ ਜੇ ਤੇ ਨਾਲ ਜੋਬਨ ਹੁਣਾਂ ਨੂੰ ਲੈ ਕੇ ਆਇਓ।
ਠੀਕ ਆ ਭਾਜੀ।
ਠੀਕ ਆ ਨਾ?
ਹਾਂ, ਕੋਈ ਨਹੀਂ ਕੋਈ ਨਹੀਂ, ਆਵਾਂਗੇ ਭਾਜੀ।
ਆਹੋ, ਮੈਂ ਕਿਹਾ ਵੀ ਚੱਲ ਉਹਨਾਂ ਨੂੰ ਕਹਿ ਦਿੰਦਾ ਵਾਂ।
ਚਲੋ ਵਧੀਆ ਕੀਤਾ ਤੁਸੀਂ।
ਹਾਂਜੀ ਹਾਂਜੀ, ਤੇ ਹੋਰ ਮੁੜ ਕੇ ਉਹਨਾਂ ਕੋਈ ਗੱਲਬਾਤ ਨਹੀਂ ਜੇ ਕੀਤੀ?
ਤੇ ਇਹ ਨਹੀਂ ਨਹੀਂ ਭਾਜੀ, ਉਹਨਾਂ ਨੇ ਕੀ ਗੱਲ ਕਰਨੀ ਵਿਚਾਰਿਆਂ ਨੇ, ਕੋਈ ਗੱਲ ਨਹੀਂ ਕੀਤੀ।
ਚਲੋ ਠੀਕ ਆ ਫਿਰ, ਹੈਂ।
ਹਾਂ, ਠੀਕ ਹੈ ਜੀ।
ਓਕੇ। ਰਮਨ, ਗੱਲਾਂ ਬਾਤਾਂ ਤਾਂ ਉਹਨੇ ਸਾਰੀਆਂ ਸਹੀ ਕੀਤੀਆਂ, ਕੋਈ ਇੱਦਾਂ ਦੀ ਗੱਲ ਨਹੀਂ ਕੀਤੀ ਉਹਨੇ ਕੋਈ। ਉਹ ਕਹਿੰਦਾ ਕੋਈ ਗੱਲ ਨਹੀਂ ਭਾਜੀ, ਮੈਂ ਲੈ ਆਉਂਗਾ ਉਹਨਾਂ ਨੂੰ ਨਾਲ। ਪਰ ਫਿਰ ਵੀ ਤੁਸੀਂ ਨਾ ਸਾਵਧਾਨੀ ਵਰਤਣੀ ਆ, ਆਪਣੇ ਆਪ ਕੋਈ ਆ ਜੇ ਤੇ ਆ ਜੇ, ਕਿਸੇ ਦੇ ਘਰ ਸੁਨਾਹ ਨਹੀਂ ਘਲਾਉਣਾ ਤੁਸੀਂ।
ਨਹੀਂ ਨਹੀਂ, ਅਸੀਂ ਕਿਉਂ ਸੁਨਾ ਘਲਾਉਣਾ ਵਾ? ਜਿੰਨੇ ਆਉਣਾ ਹੋਊ ਆਪੇ ਹੀ ਆ ਜਾਊਗਾ। ਠੀਕ ਵਾ ਨਾ? ਨਾਲੇ ਸਾਡਾ ਆਲਾ ਦੁਆਲਾ ਜਿਹੜਾ ਆਂਢ ਗੁਆਂਢ ਆ, ਉਹ ਤੇ ਅੱਗੇ ਤਮਾਸ਼ਾ ਵੇਖਣ ਨੂੰ ਤਿਆਰ ਵਾ। ਉਹਨਾਂ ਨੇ ਕੋਈ ਮਾੜੀ ਜਿਹੀ ਗੱਲ ਕੀਤੀ ਨਾ, ਇਹਨਾਂ ਨੇ ਚੁੱਕ ਦੇਣੀ ਆ ਗੱਲ।
ਮੰਮੀ, ਜੇ ਗੱਲ ਕਰਨੀ ਹੁੰਦੀ ਨਾ ਤੇ ਜੋਬਨ ਨੇ ਸਾਡਾ ਖਹਿੜਾ ਨਹੀਂ ਸੀ ਛੱਡਣਾ।
ਪਰ ਰਮਨ।
ਇਦਾਂ ਦੀ ਕੋਈ ਵੀ ਨਹੀਂ ਗੱਲ ਹੈਗੀ।
ਉਹਨਾਂ ਦੀਆਂ ਪਸਲੀਆਂ 'ਚ ਜਾਨ ਹੈ ਨੀ ਗੀ। ਕਰਜ਼ਾ ਚੁੱਕ ਕੇ ਤੇ ਗੱਡੀ ਲਈ ਸੀਗੀ, ਉਹਨਾਂ ਨੇ ਹੁਣ ਕਿੱਥੋਂ ਪੈਸੇ ਲਾਉਣੇ ਆ?
ਉਹ ਚਲੋ ਤੁਸੀਂ ਚੁੱਪ ਕੀਤੇ ਰਹੋ, ਜਿਹੜਾ ਸਮਾਨ ਲਿਖਣਾ ਵਾ ਨਾ ਉਹ ਲਿਖ ਲਓ। ਮੰਮੀ ਜੀ, ਹੋਰ ਤੇ ਸਾਨੂੰ ਕਿਸੇ ਦਾ ਡਰ ਨਹੀਂ ਆ, ਮੈਨੂੰ ਇਹੋ ਡਰ ਵਾ ਕਿਤੇ ਇਹ ਨਾ ਆ ਜਾਣ। ਜੇ ਇਹ ਆ ਗਏ ਨਾ ਤੇ ਸਿਆਪਾ ਪੈ ਜਾਣਾ ਵਾ, ਬਣਿਆ ਬਣਾਇਆ ਕੰਮ ਸਾਰਾ ਵਿਗੜ ਜਾਣਾ।
ਕਿਹਦਾ ਫੋਨ ਸੀ?
ਸੁਖਜਿੰਦਰ ਹੋਣਾ ਦਾ ਫੋਨ ਸੀ।
ਅੱਛਾ, ਕੀ ਕਹਿੰਦੇ?
ਭੋਗ ਵੱਲੋਂ ਡੇ ਸੀ ਕਹਿਣ।
ਅੱਛਾ।
ਤੇ ਨਾਲੇ ਕਹਿਣ ਡੇ ਕਿ ਤੁਸੀਂ ਭਾਜੀ ਆਉਣਾ ਜੇ ਭੋਗ ਤੇ, ਤੇ ਨਾਲੇ ਜੋਬਨ ਹੋਣਾ ਨੂੰ ਨਾਲ ਲੈ ਕੇ ਆਇਓ।
ਅੱਛਾ। ਅੱਛਾ।
ਤੇ ਨਾਲੇ ਡਿਆ ਸੀ ਪੁੱਛਣ ਵੀ ਉਹਨਾਂ ਨੇ ਕੋਈ ਗੱਲ ਗੁੱਲ ਤੇ ਨਹੀਂ ਕੀਤੀ। ਬੰਦਾ ਇਹਨੂੰ ਪੁੱਛੇ ਕਿ ਉਹਨਾਂ ਨੇ ਵਿਚਾਰਿਆਂ ਨੇ ਗੱਲ ਕਾਹਦੀ ਕਰਨੀ ਆ?
ਆਹੋ।
ਐਡਾ ਵੱਡਾ ਤੁਸੀਂ ਉਹਨਾਂ ਨਾਲ ਕੰਮ ਕਰ ਛੱਡਿਆ, ਗੱਲ ਕਰਨ ਜੋਗੇ ਤੇ ਉਹ ਵਿਚਾਰੇ ਰਹੇ ਹੀ ਨਹੀਂ।
ਉਹ ਵੀ ਡਰਦੇ ਹੀ ਫੋਨ ਕਰਨ ਦੇ ਆ। ਉਹਨਾਂ ਨੂੰ ਇਹ ਆ ਵੀ ਕਿ ਭੋਗ ਤੇ ਆਣ ਕੇ ਕੋਈ ਗੱਲਬਾਤ ਨਾ ਕਰਨ। ਹੁਣ ਚੌਥੇ ਤੇ ਗਏ ਸੀ, ਉਦੋਂ ਤਾਂ ਕੋਈ ਗੱਲ ਨਹੀਂ ਕੀਤੀ।
ਹੂੰ।
ਆਪਾਂ ਵੀ ਫੋਨ ਲੱਭਣਾ ਸੀ ਤਾਂ ਕਰਕੇ ਕੁਛ ਨਹੀਂ ਬੋਲੇ। ਤੇ ਅੰਦਰੋਂ ਉਹ ਵੀ ਡਰੇ ਹੀ ਆ ਵੀ ਕਿਤੇ ਉਦਣ ਗੱਲ ਨਾ ਕਰਨ ਸਾਡੇ ਨਾਲ ਕੋਈ ਵੀ।
ਫੋਨ ਫੋਨ ਫਾਨ ਦਾ ਨਾ ਇਹਨਾਂ ਨੂੰ ਅਜੇ ਪਤਾ ਨਹੀਂ ਉਹ ਲੱਗਾ।
ਜਿਹਨੇ ਫੋਨ ਦਾ ਪਤਾ ਲੱਗਾ ਹੁੰਦਾ ਨਾ ਤਾਂ ਹੁਣ ਉਹਨਾਂ ਸਾਡੇ ਘਰ ਆ ਜਾਣਾ ਸੀ।
ਆਹੋ।
ਉਹਨਾਂ ਨੂੰ ਪਤਾ ਹੀ ਨਹੀਂ ਗਾ ਲੱਗਾ ਹਜੇ।
ਸਾਦਾ ਸੂਦਾ ਪਰਮੀਤ ਸਾਨੂੰ ਉਹਨਾਂ ਨੇ ਕੀ ਦੇਣਾ ਵਾ, ਉਹ ਟੋਣ ਹੀ ਡੇ ਦੇ ਆ ਕਿ ਫੋਨ ਕਰਕੇ ਭਲਾ ਪਤਾ ਕਰੀਏ, ਹੈਨਾ।
ਹੂੰ।
ਹੋਰ ਸਾਡੇ ਜਾਣ ਤੋਂ ਬਗੈਰ ਕਿਹੜਾ ਇਹਨਾਂ ਦਾ ਕੰਮ ਨਹੀਂ ਹੋਣਾ।
ਆਹ ਤੁਹਾਨੂੰ ਫੋਨ ਕਰਨ ਦੇ, ਜੋਬਨ ਉਹਨਾਂ ਨੂੰ ਫੋਨ ਨਹੀਂ ਕਰ ਸਕਦੇ?
ਹੂੰ।
ਜੇ ਇੰਨੇ ਸੱਚੇ ਹੁੰਦੇ ਤਾਂ ਉਹ ਸਾਡੇ ਰਾਹੀਂ ਪਤਾ ਕਰਨ ਦੇ ਆ ਵੀ ਕਿਤੇ ਕੋਈ ਕੰਮ ਨਾ ਕਰਦੇ ਹੁਣ ਆਪਣੇ।
ਹੂੰ। ਸਹੀ ਗੱਲ ਆ।
ਹਾਂ।
ਤੇ ਕੋਈ ਗੱਲ ਨਹੀਂ, ਕੰਮ ਦਾ ਤਾਂ ਇਹਨਾਂ ਨੂੰ ਬਾਅਦ 'ਚ ਹੀ ਪਤਾ ਲੱਗੂਗਾ।
ਕੋਈ ਗੱਲ ਨਹੀਂ, ਤੁਸੀਂ ਜੋਬਨ ਨੂੰ ਵੀ ਫੋਨ ਕਰੋ ਵੀ ਇੱਦਾਂ ਉਹਨਾਂ ਦਾ ਫੋਨ ਆਇਆ।
ਕੋਈ ਨਹੀਂ, ਮੈਂ ਕਰਨਾ ਜੋਬਨ ਨਾਲ ਗੱਲ।
ਇੱਕ ਗੱਲ ਤੇ ਉਹਦਾ ਚੰਗੀ ਹੋ ਗਈ ਹੈ ਵੀ ਜਿਹੜਾ ਫੋਨ ਸਾਡੇ ਕੋਲ ਆ ਗਿਆ, ਚਲੋ ਘੱਟੋ ਘੱਟ ਸਬੂਤ ਤੇ ਹੈਗੇ ਸਾਡੇ ਕੋਲ। ਇਹ ਕੰਮ ਰੁਪਿੰਦਰ ਨੇ ਬੜਾ ਵਧੀਆ ਕੀਤਾ, ਪਰ ਵਧੀਆ ਹੁੰਦਾ ਨਾ ਜੇ ਰੁਪਿੰਦਰ ਆਪ ਸਾਡੇ ਕੋਲ ਹੁੰਦੀ ਅੱਜ, ਤੇ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ ਪੈਣੀ। ਹੁਣ ਬਲਜੀਤ ਭਾਜੀ ਨਾਲ ਵੀ ਗੱਲ ਹੋ ਗਈ ਆ ਤੇ ਮੁਲਾਜ਼ਮ ਨਾਲ ਵੀ ਹੋ ਗਈ। ਚੱਲ ਇਹ ਆ ਵੀ ਘੱਟੋ ਘੱਟ ਸਾਥ ਦੇਣਗੇ ਮੇਰਾ, ਰੁਪਿੰਦਰ ਨੂੰ ਇਨਸਾਫ ਤੇ ਮਿਲੂਗਾ।
ਵੀਰ ਜੀ।
ਰੁਪਿੰਦਰ।
ਵੀਰ ਜੀ, ਚੰਗਾ ਹੋਇਆ ਨਾ ਕਿ ਸਬੂਤ ਤੁਹਾਡੇ ਕੋਲ ਹੈਗੇ ਹੀ ਸਾਰੇ। ਹੁਣ ਇਹ ਆ ਵੀ ਇਹਨਾਂ ਨੂੰ ਨਾ ਸਖਤ ਤੋਂ ਸਖਤ ਸਜ਼ਾ ਦੇਣੀ ਆ, ਜਿੰਨੀ ਵੀ ਦੇ ਸਕੋਗੇ।
ਰੁਪਿੰਦਰ, ਸਜ਼ਾ ਤੇ ਦਵਾਂਗੇ ਇਹਨਾਂ ਨੂੰ, ਪਰ ਵਧੀਆ ਹੁੰਦਾ ਜੇ ਤੂੰ ਵੀ ਅੱਜ ਸਾਡੇ ਕੋਲ ਹੁੰਦੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਕਿ ਤੂੰ ਉੱਥੇ ਇੰਨੀ ਤੰਗ ਵਾਂ, ਤੇ ਮੈਂ ਪਹਿਲਾਂ ਹੀ ਕੋਈ ਨਾ ਕੋਈ ਹੱਲ ਕੱਢ ਲੈਣਾ ਸੀ।
ਚਲੋ ਕੋਈ ਗੱਲ ਨਹੀਂ ਹੈ ਵੀਰ ਜੀ, ਹੁਣ ਮੇਰੀ ਕਿਸਮਤ ਮੇਰੇ ਨਾਲ, ਮੇਰੇ ਨਾਲ ਇਹ ਕੁਝ ਹੋਣਾ ਹੋਊਗਾ। ਪਰ ਇਹ ਆ ਵੀ ਤੁਸੀਂ ਆਪਣਾ ਧਿਆਨ ਰੱਖੋ, ਹੁਣ ਤੁਸੀਂ ਗੜੀ ਕਿੱਦਾਂ ਕਰਨਾ ਉਹਨਾਂ ਦੇ ਨਾਲ।
ਤੂੰ ਫਿਕਰ ਨਾ ਕਰ, ਇਹਨਾਂ ਨੂੰ ਤੇ ਮੈਂ ਛੱਡਦਾ ਕਿਸੇ ਨੂੰ ਵੀ। ਸਾਰੇ ਕੰਮ ਪੱਕੇ ਕਰਨ ਦੇ ਆ। ਇਹਨਾਂ ਦੇ ਮਨ 'ਚ ਹੋਣਾ ਵਾ ਵੀ ਅਸੀਂ ਖਰੇ ਬਚ ਜਾਣਾ, ਪਰ ਨਹੀਂ, ਛੱਡਦੇ ਨਹੀਂ ਇਹਨਾਂ ਨੂੰ ਹੁਣ। ਜਿੰਨਾ ਚਿਰ ਤੱਕ ਜੇਲ੍ਹ 'ਚ ਨਹੀਂ ਨਾ ਜਾਂਦੇ, ਮੈਨੂੰ ਵੀ ਚੈਨ ਨਹੀਂ ਆਉਣਾ।
ਵੀਰ ਜੀ, ਮੈਨੂੰ ਵੀ ਸ਼ਾਂਤੀ ਤਾਂ ਹੀ ਮਿਲਣੀ ਆ ਜਦੋਂ ਤੱਕ ਇਹਨਾਂ ਨੂੰ ਸਜ਼ਾ ਨਹੀਂ ਮਿਲਦੀ। ਤੇ ਨਾਲੇ ਤੁਸੀਂ ਫਿਕਰ ਨਾ ਕਰਿਓ, ਜਿਹੜਾ ਵੀ ਕੰਮ ਕਰਨਾ ਵਾ ਨਾ ਹੁਣ ਦਲੇਰ ਹੋ ਕੇ ਕਰਿਓ।
ਫਿਕਰ ਨਾ ਕਰ ਰੁਪਿੰਦਰ, ਜਿੱਦਾਂ ਤੂੰ ਚਾਹੁੰਦੀ ਹੈ ਨਾ ਉਦਾਂ ਹੀ ਹੋਊਗਾ। ਇੱਕ ਵਾਰੀ ਤਾਂ ਅਸੀਂ ਮੌਕਾ ਖੰਝਾ ਲਿਆ, ਪਰ ਗਾਂਹ ਨਹੀਂ।
ਚਲੋ ਹੁਣ ਤੁਹਾਡੇ ਹੱਥ ਹੀ ਆ, ਜਿੰਨੀ ਵੀ ਸਜ਼ਾ ਇਹਨਾਂ ਨੂੰ ਦੇ ਸਕਦੇ ਆ ਨਾ ਦਿਓ।
ਹੋ ਗਈ ਸਫਾਈ?
ਹਾਂਜੀ, ਸਫਾਈ ਤੇ ਹੋ ਗਈ ਆ।
ਹੂੰ
ਡੱਬੇ ਜੇ ਹੀ ਸਾਫ਼ ਕਰਨ ਵਾਲੇ ਤੇ ਨਾਲੇ ਉਹ ਖੰਡ ਨੂੰ ਕੀੜੀਆਂ ਜਿਹੀਆਂ ਚੜੀਆਂ ਸੀ, ਬਾਹਰ ਰੱਖੀ ਤੇ ਲਿਆਈ ਮੈਂ।
ਚੱਲ ਮੰਮੀ ਕਹਿੰਦੇ?
ਮੰਮੀ ਕੁਛ ਨਹੀਂ, ਰੈਸਟ ਹੀ ਕਰਨ ਦੇ, ਮੈਂ ਠਾਇਆ ਨਹੀਂ ਫਿਰ।
ਮੈਂ ਨਾ ਗੱਲ ਕਰਨੀ ਸੀ ਇਹ।
ਹਾਂਜੀ।
ਮੁਖਤਿਆਰ ਭਾਜੀ ਨੂੰ ਫੋਨ ਆਇਆ ਸੀ ਰੁਪਿੰਦਰ ਤੇ ਸਹੁਰੇ ਦਾ।
ਅੱਛਾ।
ਤੇ ਉਹ ਵੀ ਟੋਂਦੇ ਹੀ ਫਿਰਨ ਡੇ ਆ ਵੀ ਗੱਲ ਕਰਦੇ ਆ ਕੋਈ ਕਿ ਨਹੀਂ। ਤੇ ਉੱਦਾਂ ਮੁਖਤਿਆਰ ਭਾਜੀ ਕਹਿਣ ਡੇ ਵੀ ਉਹਨਾਂ ਦੇ ਗੱਲਬਾਤ ਦੇ ਵਤੀਰੇ ਤੋਂ ਨਾ ਲੱਗਦਾ ਨਹੀਂਗਾ ਵੀ ਉਹਨਾਂ ਨੂੰ ਫੋਨ ਦਾ ਪਤਾ ਲੱਗਾ ਜੇ, ਇਹ ਗੱਲ ਗੁੱਝੀ ਆ ਜੇ।
ਅੱਛਾ।
ਤੇ ਹੁਣ ਇੱਕ ਚੀਜ਼ ਦਾ ਧਿਆਨ ਰੱਖਣਾ, ਮੰਮੀ ਨੂੰ ਤੁਸੀਂ ਆਪ ਸਮਝਾਇਓ ਵੀ ਜਿੱਦਾਂ ਅਸੀਂ ਚੌਥੇ ਦੇ ਐ ਠੰਡੇ ਦਿਮਾਗ ਨਾਲ ਸਾਰੇ ਕੰਮ ਕੀਤੇ ਆ ਨਾ, ਤੇ ਹੁਣ ਤੇ ਸਗੋਂ ਸਾਡੇ ਕੋਲ ਸਬੂਤ ਵੀ ਸਾਰੇ ਆ ਗਏ, ਸਾਰਾ ਕੰਮ ਸਾਡੇ ਹੱਥ 'ਚ ਆ।
ਹੂੰ।
ਤੇ ਜਿਹੜਾ ਭੋਗ ਵਾਲਾ ਦਿਨ ਵਾ ਨਾ, ਕੋਈ ਗੱਲ ਨਹੀਂ ਉੱਥੇ ਕਰਨੀ, ਜਾ ਕੇ ਚੁੱਪ ਚਪੀਤੇ ਜਾਣਾ ਵਾ ਤੇ ਆਪਣਾ ਕੰਮ ਕਰਕੇ ਆਏ ਆ, ਠੀਕ ਆ ਨਾ?
ਇਹ ਨਾ ਹੋਵੇ ਵੀ ਅਸੀਂ ਕੋਈ ਗੱਲ ਕਰੀਏ, ਉੱਥੇ ਵਾਧਾ ਵਾਜੇ ਤੇ ਸਾਡੇ ਹੱਥੋਂ ਜਿਹੜਾ ਸਾਰਾ ਕੰਮ ਬਣਿਆ ਬਤਰਿਆ ਨਾ, ਉਹ ਸਾਰਾ ਨਿਕਲ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿੱਥੇ ਇੰਨੇ ਦਿਨ ਲੰਘ ਗਏ ਆ, ਇੱਕ ਦਿਨ ਹੋਰ ਸਹੀ।
ਆਹ ਕੋਈ ਇੱਕ ਦੋ ਦਿਨ ਦੀ ਕੋਈ ਗੱਲ ਨਹੀਂ ਆ।
ਅਸੀਂ ਘੜੀ ਪਲ ਜਾਣਾ, ਅਸੀਂ ਉੱਥੇ ਕੀ ਕਰਨਾ ਵਾ ਜਾ ਕੇ।
ਹੂੰ ਤੇ ਮੈਂ ਤਾਂ ਕਰਕੇ ਕਹਿ ਰਿਹਾ, ਮੈਂ ਨਾ ਬਲਜੀਤ ਭਾਜੀ ਵੱਲ ਵੀ ਗਿਆ ਸੀ ਤੇ ਮੁਲਾਜ਼ਮ ਨੂੰ ਵੀ ਮਿਲ ਕੇ ਆਇਆ, ਤੇ ਉਹ ਕਹਿੰਦਾ ਸੀ, ਕਹਿੰਦਾ ਕੋਈ ਗੱਲ ਨਹੀਂ, ਜਿੰਨੇ ਸਬੂਤ ਤੁਸੀਂ ਇਕੱਠੇ ਕਰ ਲਏ ਆ ਨਾ, ਕਹਿੰਦਾ ਇਹਨਾਂ ਨੂੰ ਇਹੋ ਜਿਹਾ ਬੰਨਾਂਗੇ ਨਾ, ਇਹ ਸਾਰੀ ਉਮਰ ਨਾ ਛੁੱਟਣਗੇ ਕਹਿੰਦਾ।
ਅੱਛਾ, ਠੀਕ ਆ। ਚਲੋ ਕੋਈ ਨਹੀਂ, ਅਸੀਂ ਕਿਹੜਾ ਮਾੜਾ ਕਰਨ ਦੇ ਆ, ਪਰ ਜੇ ਇਹਨਾਂ ਗਲਤੀ ਕੀਤੀ ਹੈ ਤੇ ਇਹਦੀ ਸਜ਼ਾ ਤੇ ਬਣਦੀ ਆ।
ਹੂੰ
ਇਹ ਤਾਂ ਫਿਰ ਦੂਜਿਆਂ ਨੂੰ ਹੱਲਾਸ਼ੇਰੀ ਮਿਲ ਜਾਣੀ ਹੈ।
ਮੈਂ ਫਿਰ ਇੰਨੀ ਗੱਲ ਕਹੀ ਉਦਾਂ, ਮੈਂ ਕਿਹਾ ਵੀ ਤੁਸੀਂ ਇਹ ਨਹੀਂ ਵੀ ਇਕੱਲੀ ਸੱਸ ਸੱਸ ਮਾਸੀ ਤੇ ਵਿੱਚ ਹੀ ਸੰਦੀਪ ਤੇ ਵਿੱਚ ਹੀ ਸਹੁਰਾ ਦਾ ਲਵਲੀ, ਮੈਂ ਕਿਹਾ ਸਾਰਿਆਂ ਦਾ ਨਾਮ ਲਿਖਾਉਣਾ ਵਿੱਚ, ਛੱਡਣਾ ਨਹੀਂ ਕਿਸੇ ਨੂੰ।
ਕੋਈ ਗੱਲ ਨਹੀਂ, ਉਹਦੇ ਜਦੋਂ ਸਬੂਤ ਇਕੱਠੇ ਹੋ ਗਏ ਫਿਰ ਸਾਰਿਆਂ ਦਾ ਨਾਂ ਹੀ ਆਉਣਾ ਵਿੱਚ। ਐਡੀ ਤੇ ਗੱਲ ਹੈ ਨਹੀਂ ਆ ਵੀ ਜਿਹੜੀ ਕੋਈ ਗੱਲ ਹੋਈ ਹੋਊਗੀ ਘਰ ਦੇ ਜੀਆਂ ਨੂੰ, ਬਾਕੀਆਂ ਨੂੰ ਪਤਾ ਨਹੀਂ ਆ।
ਹੂੰ
ਐਡੀ ਵੱਡੀ ਗੱਲ ਹੋ ਗਈ ਘਰ 'ਚ।
ਨਹੀਂ ਨਹੀਂ, ਸਾਰਿਆਂ ਦਾ ਕਸੂਰ ਸਾਰਿਆਂ ਦਾ ਕਸੂਰ ਬਰਾਬਰ ਹੀ ਆ। ਤੇ ਮੈਂ ਤਾਂ ਤੁਹਾਨੂੰ ਕਹਿਣ ਡਿਆ ਵਾਂ ਵੀ ਹੁਣ ਸਾਰਾ ਕੰਮ ਵੇਖੋ ਸਾਡੇ ਹੱਥਾਂ 'ਚ ਆ, ਤੇ ਨਿੱਕੀ ਜਿਹੀ ਗੱਲ ਤੋਂ ਨਾ ਅਸੀਂ ਇਹ ਵੇਲਾ ਖੰਝਾ ਨਾ ਲਈਏ, ਉੱਥੇ ਠੰਡੇ ਦਿਮਾਗ ਨਾਲ ਸਾਰੇ ਕੰਮ ਕਰਨੇ, ਠੀਕ ਹੈ ਨਾ?
ਹੂੰ ਹੂੰ ਹੂੰ
ਕੋਈ ਗੱਲਬਾਤ ਨਹੀਂ ਕਰਨੀ ਵਾਧੂ, ਤੇ ਮੰਮੀ ਨੂੰ ਤੁਸੀਂ ਹੁਣ ਆਪ ਸਮਝਾ ਦਿਓ, ਠੀਕ ਆ?
ਠੀਕ, ਕੋਈ ਨਹੀਂ, ਮੈਂ ਸਮਝਾ ਲਾਂਗੀ ਮੰਮੀ ਨੂੰ, ਤੁਸੀਂ ਫਿਕਰ ਨਾ ਕਰੋ।
ਆਹ ਕਰੋ ਤੁਸੀਂ ਕੰਮ ਕਰੋ, ਹੈ ਮੈਂ ਵੀ ਵੇਖਾਂ ਕੋਈ ਬਾਹਰ ਅੰਦਰ ਦਾ ਕੰਮ।
ਠੀਕ।
ਫੋਨ ਕਿੱਥੇ ਚਲ ਗਿਆ, ਮੈਨੂੰ ਸਮਝ ਨਹੀਂ ਆਉਂਦੀ। ਇੱਥੇ ਰੱਖਿਆ ਹੁੰਦਾ ਹੈ, ਇੱਥੇ ਉਦੋਂ ਮੈਂ ਰੱਖਿਆ, ਮੈਨੂੰ ਚੇਤਾ ਨਹੀਂ ਆਉਣ ਡਿਆ ਵੀ ਹੁਣ ਹੈ ਕਿੱਥੇ ਹੈ। ਹੈਲੋ, ਹੋਰ ਫੌਜੀ ਸਾਹਿਬ, ਕੀ ਹਾਲ ਚਾਲ ਜੀ? ਠੀਕ ਠਾਕ? ਅੱਛਾ ਅੱਛਾ, ਚੱਲਿਆ ਫਿਰ ਅੱਜ? ਉਹ ਨਹੀਂ ਨਹੀਂ, ਅਜੇ ਲੱਗਣਾ ਵਾ ਟਾਈਮ। ਚੱਲਾਂ ਤੂੰ ਤੇ ਫਿਰ ਮੈਂ ਆ ਜਾਊਂਗਾ ਹਫ਼ਤੇ ਕੁ ਤੱਕ। ਆਹੋ, ਉਹ ਵਧਾਈ ਛੁੱਟੀ। ਆਹੋ, ਨਹੀਂ ਨਹੀਂ, ਆਉਣਾ ਆਉਣਾ ਵਾ। ਆਹੋ, ਤੂੰ ਮੈਨੂੰ ਕਰੀਂ ਫੋਨ ਉੱਥੇ ਪਹੁੰਚ ਕੇ ਹੈਂ। ਚੱਲ ਠੀਕ ਆ। ਹੁਣ ਤੇ ਮੁੰਡੇ ਪੁੱਛਣ ਲੱਗ ਪਏ ਆ ਵੀ ਕਦੋਂ ਆਉਣਾ ਵਾ। ਹੁਣ ਤੇ ਮੈਂ ਬਹਾਨਾ ਮਾਰਤਾ ਵਾ ਵੀ ਦਸ ਕੁ ਦਿਨ ਦੀ ਛੁੱਟੀ ਵਧਾਈ ਆ, ਤੇ ਇਹਨਾਂ ਦਸਾਂ ਦਿਨਾਂ ਨੂੰ ਫੇਰ ਫੋਨ ਕਰਨ ਲੱਗ ਪੈਣਾ ਵਾ। ਇੱਕ ਗੱਲ ਵਾ, ਇਹ ਨਾ ਹੋਏ ਵੀ ਮੈਨੂੰ ਵੀ ਨਾਲ ਹੀ ਵੱਜਣਾ ਪਏ ਇਹਨਾਂ ਦੇ। ਕੰਮ ਤੇ ਸਾਰਾ ਇਹਨਾਂ ਨੇ ਕੀਤਾ ਵਾ ਤੇ ਨਾਮ ਮੇਰਾ ਵੀ ਉਹਨਾਂ ਲਿਖਾਉਣਾ ਵਿੱਚ। ਇੱਕ ਗੱਲੋਂ ਚੰਗਾ ਵਾ, ਕਿ ਡੈਡੀ ਨੇ ਜਿਹੜੇ ਪੈਸੇ ਦਿੱਤੇ ਆ ਨਾ, ਚੱਲ ਸਜ਼ਾ ਤੋਂ ਤਾਂ ਮੈਂ ਬਚਿਆ ਰਹੂੰਗਾ, ਪਰ ਇਹ ਆ ਬਹਿਣ ਵਾਲੇ ਉਹ ਵੀ ਨਹੀਂ ਆ। ਹੋ ਸਕਦਾ ਉਹ ਵੀ ਪੈਸੇ ਪੂਸੇ ਦਿੰਦੇ ਹੋਣ। ਪੁਲਿਸ ਵਾਲਿਆਂ ਨੇ ਤਾਂ ਦੋਵੇਂ ਬੰਨੇ ਖਾਈ ਜਾਣੇ ਆ। ਇੱਦਾਂ ਕਰਨਾ ਵਾ, ਨੌਕਰੀ ਤੇ ਨਿਕਲ ਜਾਂਦਾ, ਆਪੇ ਬੱਝੇ ਰਹਿਣਗੇ ਮਗਰੋਂ ਗੇ। ਸਾਰਾ ਕੰਮ ਤੇ ਇਹਨਾਂ ਕੀਤਾ ਵਾ ਤੇ ਮੈਂ ਮੁਫਤ 'ਚ ਹੀ ਐਵੇਂ ਜੇਲ੍ਹ ਦੀਆਂ ਰੋਟੀਆਂ ਖਾਣੀਆਂ। ਸੋਚਣਾ ਵਾ ਇਹ ਗੱਲ ਤੇ।